ਸ਼ੀਲੂ ਜਾਂ ਫਿਰ ਕਹਿੰਦੇ ਸਮੁੰਦਰ ਸਰਾਏ ਦੀ ਧਰਤੀ ਦਾ। ਆਹ ਵੇਖੋ ਵੀ ਸ਼ਾਦੀ ਆਈ ਤੇ ਆਇਆ ਹੋਇਆ।
ਆਈ ਤੇ ਆਇਆ ਹੋਇਆ। ਸ਼ਾਹ ਜੀ ਕਹਿੰਦੇ ਨੀ, ਇਹ ਪਤੰਦਰ ਨੇ ਕਹਿਣ ਲਾਏ ਆ, ਕਹਿਣ ਲਾਏ ਆ। ਉਹ ਸ਼ਾਦੀ ਦੀ ਕੌਡੀ ਪੈਂਦੀ ਆ। ਜਦੋਂ ਮੁਹਾਲੀ ਦੇ ਵਿੱਚ ਮੇਲਾ ਚੱਲਦਾ, ਇਲਾਕਾ ਡੇਰਾ ਬੱਸੀ ਦਾ ਤੇ ਪਿੰਡ ਕਹਿੰਦੇ ਮੁਕੰਦਪੁਰਾ ਮੇਰੇ ਮਿੱਤਰੋ।
ਹਾਂ, ਪਿੰਡ ਮੁਕੰਦਪੁਰਾ ਮੇਰੇ ਮਿੱਤਰੋ। ਸ਼ੀਲੂ, ਸ਼ੀਲੂ, ਸ਼ਾਦੀ ਮੇਰੇ ਮਿੱਤਰੋ। ਆਹ ਜ਼ੋਰ ਲੱਗਦਾ, ਆਹ ਲਾਲਾ ਲਾਲਾ ਹੁੰਦੀ ਆ, ਆਹ ਲਾਲਾ ਲਾਲਾ ਹੁੰਦੀ ਆ।
ਕਹਿਰ ਓਏ, ਆਟੇ।
ਆਹ ਸਿਰਾ ਹੁੰਦਾ।
ਅੱਜ ਵੀ, ਅੱਜ ਸ਼ੀਲੂ।
ਮੇਰੇ ਮਿੱਤਰੋ, ਉਧਰੋਂ ਗਾਡਰ ਜਾਫੀ ਦੇ, ਇਹ ਆ ਸ਼ੀਲੂ, ਇਹ ਆ ਸ਼ੀਲੂ, ਇਹ ਆ ਸ਼ੀਲੂ। ਸ਼ਰੇਆਮ ਜੱਟਾ ਤੂੰ ਤਾਂ ਧੱਕਾ ਕਰਦਾ, ਸ਼ਰੇਆਮ ਜੱਟਾ ਤੂੰ ਤਾਂ ਧੱਕਾ ਕਰਦਾ।
ਬਣ ਗਿਆ ਓਏ।
ਅੱਠ ਪਾਤਸ਼ਾਹੀਆਂ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਔਰ ਦੂਜੇ ਪਾਸੇ ਬਾਹੂ ਅਕਬਰਪੁਰ ਪਿੰਡ ਰੋਹਤਕ ਦਾ ਇਲਾਕਾ ਮੇਰੇ ਮਿੱਤਰੋ। ਆਓ ਸਾਹਮਣੇ ਲੱਗਦਾ ਤਕੜਾ ਜੱਫਾ, ਇੱਕ ਪਾਸੇ ਸ਼ੀਲੂ ਔਰ ਦੂਜੇ ਪਾਸੇ ਸਿੰਮੂ ਕੰਗ ਕੱਲੇ ਵਾਲਾ ਲੱਗਿਆ ਜ਼ੋਰ।
ਹੋਏ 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 ਹੋਏ।
ਘਰ ਭੁੱਲ ਗਿਆ, ਘਰ ਭੁੱਲ ਗਿਆ, ਲਾਈਨ ਦਾ ਡਾਊਟ ਹੋ ਗਿਆ, ਲਾਈਨ ਦਾ ਡਾਊਟ ਹੋ ਗਿਆ।
ਗੈਰਾਂ ਦਿਆਂ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ।
ਆਪਣੇ ਵੀ ਡੌਲਿਆਂ 'ਚ ਜਾਨ ਚਾਹੀਦੀ।
ਹਿੱਕ ਦੀ ਜੁਰਤ ਨਾਲ ਫੈਸਲੇ ਕਰੀਦੇ, ਉੱਤੋਂ ਰੱਬ ਦੀ ਨਿਗਾਹ ਵੀ ਮਿਹਰਬਾਨ ਚਾਹੀਦੀ।
ਦੀ ਵੱਧ ਡਿਮਾਂਡ ਹੈ। ਸ਼ਕਰਪੁਰੀਏ ਫਰਿਆਦ ਮਲੂਕ ਸ਼ਾਹ ਜੀ ਉਹਨਾਂ ਦੇ ਸੱਦੇ ਦੇ ਉੱਪਰ ਇਹ ਨੌਜਵਾਨ ਅੱਜ ਸ਼ਕਰਪੁਰ ਦੇ ਵਿੱਚ ਆਇਆ ਹੈ। ਲੈ ਸ਼ੀਲੂ, ਇੱਧਰ ਸਟੇਜ ਵਾਲੇ ਪਾਸੇ ਆ ਨੌਜਵਾਨ, ਫਤਿਹ ਸਾਂਝੀ ਕਰਦੇ ਆ, ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਜ਼ੋਰਦਾਰ। ਇਹ ਹਰਿਆਣੇ ਵਾਲਾ ਸ਼ੀਲੂ ਅੱਜ ਸ਼ਕਰਪੁਰ ਦੇ ਵਿੱਚ ਪੁੱਜਿਆ ਹੈ। ਫਰਿਆਦ ਉਹਨਾਂ ਵੱਲੋਂ, ਮਲੂਕ ਉਹਨਾਂ ਵੱਲੋਂ, ਸ਼ਾਹ ਜੀ ਉਹਨਾਂ ਵੱਲੋਂ ਬਹੁਤ ਬਹੁਤ ਸਵਾਗਤ ਹੈ। ਜੀ ਆਇਆਂ ਨੂੰ, ਜੀ ਆਇਆਂ ਨੂੰ।
ਜੀ ਆਇਆਂ ਨੂੰ। ਉਹ ਜਿਹੜੇ ਜਿਹੜੇ ਸ਼ੀਲੂ ਨੂੰ ਪਿਆਰ ਕਰਦੇ, ਲਲਕਾਰਾ ਵੱਡਾ ਸਾਰਾ। ਆਓ ਕਹਿੰਦੇ ਸ਼ਕਰਪੁਰ।
ਉਹ ਲੈਵਲ ਤੇ ਜਾਣਾ ਚਾਹੁੰਦੇ ਵੀ ਆਹ ਖਿਡਾਰੀ ਦੇ ਮੈਂ ਲੰਮਾ ਸਮਾਂ ਖੇਡਾਂ ਤੇ ਇਹ ਖਿਡਾਰੀ ਦੇ ਬਰਾਬਰ ਜਾਵਾਂ।
मन्ने और तो भाई ज्यादा पुराने प्लेयर देखे नहीं भाई पंजाब ਦੇ। मैं उस्ताद बिट्टू दुगाल ਦਾ ਫੈਨ हूँ। मैं उस जिसा जाफी बन तो नहीं सकता उस्ताद, बाकी।